ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਆ ਦੋਸਤੋ, ਪਿੰਡ ਗਲਾਲੀਪੁਰ ਹੈਗੀ ਆ, ਮਾਝੇ ਦਾ ਦੋਸਤੋ ਪਿੰਡ ਆ। ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਪਿੰਡ ਨੂੰ ਤਰਨਤਾਰਨ ਲੱਗਦਾ ਹੈਗਾ ਤੇ ਸ਼ਹਿਬਾਜ਼ਪੁਰ ਜਿਹੜਾ ਦੋਸਤੋ ਅੱਡਾ ਬਿਲਕੁਲ ਨਜ਼ਦੀਕ ਹੈਗਾ। ਸ਼ਹਿਬਾਜ਼ਪੁਰ ਬਿਲਕੁਲ ਨੇੜੇ ਆ ਤੇ ਬੈਂਕਾ ਵੀ ਬਿਲਕੁਲ ਜਿਹੜੇ ਪਿੰਡ ਆ ਦੋਸਤੋ ਉਹ ਨੇੜੇ ਨੇੜੇ ਹੈਗਾ ਤੇ ਤੁਸੀਂ ਕਿਸੇ ਪਾਸਿਓਂ ਵੀ ਆ ਸਕਦੇ। ਜੇਕਰ ਤੁਸੀਂ ਦੋਸਤੋ ਪੱਟੀ ਤੋਂ ਵੀ ਆਉਣਾ ਹੈਗਾ, ਪੱਟੀ ਵਾਲੇ ਪਾਸਿਓਂ ਵੀ ਆਉਣਾ ਤੇ ਤੁਸੀਂ ਕੈਰੋਂ ਤੋਂ ਵੀ ਸਿੱਧਾ ਕੁਹਾੜਕੇ ਦੇ ਵਿੱਚੋਂ ਦੀ ਜਦੋਂ ਸ਼ਹਿਬਾਜ਼ਪੁਰ ਆਉਂਦੇ ਹੋ ਦੋਸਤੋ, ਤਾਂ ਜਿਹੜਾ ਸ਼ਹਿਬਾਜ਼ਪੁਰ ਤੋਂ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ, ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਇਸ ਪਿੰਡ ਦੀ। ਤੇ ਅੱਜ ਦੋਸਤੋ ਇਸ ਘਰੋਂ ਜੇ ਨਗ ਆਪਾਂ ਤੁਹਾਨੂੰ ਦੋ ਦਿਖਾਉਣੇ ਆ, ਦੋ ਝੋਟੀਆਂ ਦਿਖਾਵਾਂਗੇ, ਮੱਝਾਂ ਦੇ ਵਿੱਚ ਹੋਣਗੀਆਂ ਦੋਸਤੋ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਮਾਲਕ ਤੋਂ, ਓਨਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਸ਼ੂ ਜਿਹੜੇ ਦੋਸਤੋ ਤਾਜ਼ੇ ਸੂਏ ਸਵਾਏ ਨੇ ਤੇ ਤਸੱਲੀ ਤੁਸੀਂ ਜਿਹੜੀ ਆ ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਚਵਾਈ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ। ਤੇ ਬਾਕੀ ਪਸ਼ੂ ਜਿਹੜੇ ਆ ਦੋਸਤੋ, ਹੁਣ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੱਪ ਕੇ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਚਵਾਈ ਕਰਕੇ, ਧਾਰਾਂ ਮਾਰ ਕੇ, ਚਾਰੇ ਥਣਾਂ ਦੀਆਂ ਚੈੱਕ ਪਾਸ ਵੀ ਜ਼ਰੂਰ ਕਰਾਵਾਂਗੇ। ਅੱਜ ਦੋਸਤੋ ਤਰੀਕ ਜਿਹੜੀ ਹੈਗੀ 22 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਤਾਂ ਸਮਾਂ ਜਿਹੜਾ ਦੋਸਤੋ ਤਕਰੀਬਨ 11 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਮਾਰਨਿੰਗ ਟਾਈਮ। ਤੇ ਚੱਲਦੇ ਹਾਂ ਵਧੇਰੇ ਡਿਟੇਲ ਲਈ ਬਾਈ ਹੋਰਾਂ ਦੇ ਪਾਸੋਂ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਜੋ ਭਾਜੀ ਸਾਹਮਣੇ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਐ ਵਧੀਆ, ਕਿਰਪਾ ਜੀ।
ਠੀਕ ਆ।
ਹਾਂਜੀ।
ਤੇ ਸੋ ਵੀਰ ਜੀ, ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਨਾਂ ਆਪਣਾ ਸ਼ੁਭ ਨਾਮ ਵਰਿੰਦਰਪਾਲ ਸਿੰਘ ਜੀ।
ਠੀਕ ਆ ਜੀ।
ਹਾਂਜੀ।
ਵਰਿੰਦਰਪਾਲ ਵੀਰੇ, ਵੀ ਪਸ਼ੂ ਵਪਾਰ ਦਾ ਕੰਮ ਆਪਣਾ?
ਹਾਂਜੀ, ਪਸ਼ੂ ਵਪਾਰ।
ਠੀਕ ਆ। ਕੰਮ ਕਿੰਨੇ ਕੁ ਸਮੇਂ ਤੋਂ ਵੀਰ ਕੰਮ ਕਰਦੇ ਆ ਰਹੇ ਹੋ?
ਸਾਨੂੰ 12-13 ਸਾਲ ਹੋ ਗਏ ਜੀ।
12-13 ਸਾਲ ਹੋ ਗਏ। ਤੇ ਪਸ਼ੂ ਜਿਹੜੇ ਆਪਣੇ ਕੋਲ ਡੇਲੀ ਰੂਟੀਨ ਚ ਆਉਂਦੇ ਆ?
ਹਾਂਜੀ, ਡੇਲੀ ਰੂਟੀਨ ਚ ਆਉਂਦੇ ਆਉਂਦੇ।
ਗਾਵਾਂ ਵੀ ਆਉਂਦੀਆਂ, ਮੱਝਾਂ ਵੀ ਆਉਂਦੀਆਂ?
ਹਾਂਜੀ।
ਠੀਕ ਆ। ਸੋ ਦੋਸਤੋ ਕੁਆਲਿਟੀ ਵਾਲੇ ਪਸ਼ੂ ਤੁਹਾਨੂੰ ਮਿਲਣਗੇ ਤੇ ਤਕਰੀਬਨ ਨਹਾਏ ਨਵ੍ਹਾਏ ਧਵਾਏ ਨਹੀਂ ਪਸ਼ੂ ਹੈਗੇ, ਕਿਉਂਕਿ ਸਿਆਲ ਦੀਆਂ ਦਿਹਾੜੀਆਂ ਨੇ, ਸਿਆਲੀ ਦਿਨ ਨੇ। ਤੇ ਬਾਈ ਹੋਰਾਂ ਨੇ ਬਾਕੀ ਪ੍ਰੋਪਰ ਜਿਹੜਾ ਹੈਗਾ ਦੋਸਤੋ ਹੀਰੇ ਹੁੰਦੇ ਆ, ਬਿਲਕੁਲ ਦੇਸੀ ਪੈਂਦੇ ਆ। ਸੋ ਵਧੇਰੇ ਡਿਟੇਲ ਜਿਹੜੀ ਹੈਗੀ ਆ ਆਪਾਂ ਪਹਿਲੀ ਮੱਝ ਦੀ ਆਪਾਂ ਲੈ ਲੈਂਦੇ ਹਾਂ ਬਾਈ ਹੋਰਾਂ ਦੇ ਪਾਸੋਂ। ਸੋ ਭਾਜੀ, ਕੀ ਇਸ ਦੀ ਕਰੀਏ ਇਨਫੋਰਮੇਸ਼ਨ ਸਾਂਝੀ ਆਪਾਂ?
ਇਹ ਬਾਈ ਰਾਤੀ ਸੂਈ ਆ।
ਰਾਤ ਨੂੰ ਸੂਈ ਆ?
ਹਾਂਜੀ, ਰਾਤੀ ਸੂਈ ਆ।
ਮਤਲਬ ਕਿ ਅੱਜ 21 ਤਰੀਕ ਦੀ ਰਾਤ ਨੂੰ ਸੂਈ ਨਾ?
ਹਾਂਜੀ, 21 ਤਰੀਕ ਦੀ ਰਾਤ ਦੀ ਸੂਈ ਆ।
ਠੀਕ ਆ।
ਹਾਂਜੀ।
ਠੀਕ ਆ। ਸੋ ਦੋਸਤੋ ਰਾਤ ਦੀ ਸੂਈ ਹੋਈ ਆ। ਤੇ ਬਾਈ ਜੀ ਬਾਕੀ ਜੇਰ ਜੂਰ ਪ੍ਰੋਪਰ?
ਹਾਂਜੀ, ਜੇਰ ਦੀ ਵੀਡੀਓ ਹੈਗੀ ਮੇਰੇ ਤੋਂ ਪਈ ਪ੍ਰੋਪਰ, ਦੋਵਾਂ ਮੱਝੀਆਂ ਦੀ ਜੇਰ ਦੀ ਵੀਡੀਓ ਹੈਗੀ।
ਹੈਗੀ। ਉਹ ਆਪਾਂ ਜ਼ਰੂਰ ਦੋਸਤੋ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਕਿਉਂਕਿ ਐਂ ਹੁੰਦਾ ਵੀ ਕਈ ਵਾਰ ਆਪਾਂ ਕਹਿ ਦਿੰਦੇ ਆ ਵੀ ਹਾਂ ਵੀ ਜੇਰ ਪੈ ਗਈ ਆ, ਬਾਅਦ ਵਿੱਚ ਕੋਈ ਔਖਿਆਈ ਨਾ ਆਵੇ।
ਹਾਂਜੀ।
ਪ੍ਰੋਪਰ ਜੇਰ ਪਈ ਹੈਗੀ ਆਪਣੇ ਆਪ, ਉਹ ਵਿੱਚ ਵੀਡੀਓ ਦੇ ਨਾਲ ਮੈਂ ਸ਼ੇਅਰ ਕਰ ਦੂੰਗਾ ਨਾਲ। ਤੇ ਸੂਆ ਬਾਈ ਜੀ ਕਿੰਨਵਾਂ ਸੂਈ ਹੋਵੇਗੀ?
ਸੂਆ ਬਾਈ ਤੀਜਾ ਸੂਈ ਆ।
ਤੀਜਾ ਸੂਆ।
ਹਾਂਜੀ।
ਤੇ ਬਾਕੀ ਮੈਂ ਨੀਚੇ ਇਸ ਦੇ ਬੱਚਾ ਕੀ?
ਬੱਚਾ ਕੱਟਾ।
ਕੱਟਾ ਆ ਗਿਆ।
ਹਾਂਜੀ।
ਨੀਚੇ ਦੋਸਤੋ ਇਸ ਦੇ ਮੇਲ ਕਾਫ ਆ, ਨੀਚੇ ਇਸ ਦੇ ਕੱਟਾ ਜੀ। ਤੇ ਆਹ ਥਣ ਹਵਾਨਾ ਵੇਖੋ, ਬਹੁਤ ਖੂਬਸੂਰਤ ਜਿਹੜਾ ਅਡਰ ਹੈਗਾ, ਲੇਵਟੀ ਬਹੁਤ ਖੂਬਸੂਰਤ ਆ। ਬਿਲਕੁਲ ਤਾਜ਼ੀ ਸੂਈ ਆ ਦੋਸਤੋ ਤੇ ਰਾਤ ਦੀ ਸੂਈ ਹੈਗੀ ਆ ਤੇ ਬਿਲਕੁਲ ਜੇਰ ਪ੍ਰੋਪਰ ਪਈ ਆ। ਬਾਈ ਹੋਰਾਂ ਦੱਸਤਾ, ਬਾਕੀ ਵੀਡੀਓ ਪ੍ਰੋਪਰ ਬਣਾ ਕੇ ਰੱਖੀ ਆ ਕਿਉਂਕਿ ਥੋੜ੍ਹੀ ਜਿਹੀ ਸੰਤੁਸ਼ਟੀ ਹੁੰਦੀ ਆ, ਸੈਟਿਸਫਾਈ ਤੁਸੀਂ ਵੀ ਹੋ ਜਾਓ ਵੀ ਬਾਕੀ ਜੇਰ ਪਈ ਆ। ਤੇ ਤੀਜਾ ਸੂਆ ਬਾਈ ਹੋਰਾਂ ਦੱਸਤਾ। ਤੇ ਮੂੰਹ ਮੱਥਾ ਫੇਸ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਬਿੱਲੀਆਂ ਅੱਖਾਂ ਨੇ, ਮੱਥਾ ਬੱਲਾ ਤੇ ਤਕਰੀਬਨ ਮਗਰਲੇ ਪੈਰ ਜਿਹੜੇ ਹੈਗੇ ਮਾਰਕਿੰਗ ਹੈਗੀ ਆ, ਜਿੱਦਾਂ ਆਪਾਂ ਨੀਲੀ ਦੇ ਪਸ਼ੂਆਂ ਦੇ ਵਿੱਚ ਵੇਖਦੇ ਆ। ਸੋ ਬਹਿਣੀ ਵਾਲੇ ਪਾਸੇ ਤੋਂ, ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਕੁਆਲਿਟੀ ਉਹ ਤੁਸੀਂ ਜ਼ਰੂਰ ਵੇਖ ਕੇ ਚੈੱਕ ਕਰੋ। ਆਹ ਥਣ ਆ, ਠੀਕ ਹੈ ਜੀ। ਬਾਕੀ ਬਾਈ ਜੀ ਖੋਲ੍ਹੀਏ ਇਹਨੂੰ, ਤੋਰ ਕੇ ਦਿਖਾਈਏ। ਕੱਦ ਕਾਠੀ ਜਿਹੜਾ ਦੋਸਤੋ ਪੂਰਾ ਹੈਗਾ, ਮੀਡੀਅਮ ਤੋਂ ਪਲੱਸ ਹਾਈਟ ਹੈਗੀ ਆ। ਤੇ ਚਵਾ ਵੀ ਆਪਾਂ ਪੁੱਛਾਂਗੇ ਬਾਈ ਹੋਰਾਂ ਤੋਂ ਵੀ ਕਿਹੋ ਜਿਹਾ ਚਵਾ ਹੈ। ਬਾਕੀ ਹਵਾਨੇ ਵੱਲੋਂ ਤੁਸੀਂ ਜਿਹੜੀ ਵੇਖੋ, ਇੱਕ ਵਾਰੀ ਚੈੱਕ ਕਰੋ। ਆਹ ਲਓ ਜੀ, ਥਣ ਹਵਾਨਾ ਜਿਹੜਾ ਦੋਸਤੋ ਬਿਲਕੁਲ ਹੈਗਾ ਵਧੀਆ ਚੰਗਾ, ਬਿਲਕੁਲ ਮੁੱਠੀ ਦਾ ਥਣ ਤੇ ਪੱਧਰ ਆ। ਤੇ ਬੱਚਾ ਜਿਹੜਾ ਇੱਕ ਸਾਈਡ ਤੋਂ ਚੁੰਘਿਆ ਉਹ ਤੁਹਾਨੂੰ ਮਾੜਾ ਜਿਹਾ ਨਜ਼ਰ ਆਊਗਾ, ਬਾਕੀ ਕੋਈ ਬਾਹੀ ਵਾਲਾ ਜਾਂ ਦੂਜਾ ਤੀਜਾ ਕੋਈ ਕੰਮ ਨਹੀਂ ਹੈਗਾ ਗਾ, ਠੀਕ ਹੈ। ਆਹ ਵੇਖੋ, ਠੀਕ ਆ। ਭਾਜੀ ਵਰਿੰਦਰ ਪਾਲ ਜੀ, ਕਿੰਨਾ ਕੁ ਮੁੱਲ ਵੀਰ ਜੀ ਇਹਦਾ ਕਰਦੇ ਆਪਾਂ ਜੀ?
ਮੁੱਲ ਬਾਈ ਜੀ ਭਾਵੇਂ 75,000 ਕਰ ਲਈਏ, ਭਾਵੇਂ 73 ਕਰ ਲਈਏ, 2 ਘੱਟ 70 ਦੀ ਦੇ ਦਾਂਗੇ।
ਜੀ, 2 ਘੱਟ 70 ਦੀ।
ਹਾਂਜੀ।
ਠੀਕ ਹੈ ਜੀ। 68,000 ਦੀ ਜਿਹੜੀ ਦੋਸਤੋ ਲੈ ਦੇ ਹੋਵੇਗਾ। ਬਾਈ ਕਹਿੰਦਾ ਮੁੱਲ ਭਾਵੇਂ 75 ਕਰਾ ਲਓ, ਭਾਵੇਂ 72 ਕਰਾ ਲਓ, ਤੇ 68,000 ਜਿਹੜਾ ਦੋਸਤੋ ਪ੍ਰਾਈਜ਼ ਆ ਇਸ ਮੱਝ ਦਾ, ਠੀਕ ਹੈ ਜੀ। ਸੋ
ਬਾਕੀ ਬਾਈ ਦੀ ਆਪਣੀ ਗਰੰਟੀ ਬਾਈ ਫੁੱਲ ਸਾਰੀ।
ਠੀਕ ਹੈ ਜੀ।
ਹਾਂਜੀ, ਇਹ ਬੱਚਾ ਚੁੰਘਿਆ ਵਾ।
ਬਾਕੀ ਠੀਕ ਹੈ, ਬਾਕੀ ਬਾਈ ਹੋਰਾਂ ਦਾ ਜਿਹੜਾ ਦੋਸਤੋ ਵਪਾਰ ਦਾ ਕੰਮ ਆ, ਮੈਂ ਸਟਾਰਟਿੰਗ ਤੋਂ ਪੁੱਛ ਲਿਆ ਸੀ ਵੀ 12-13 ਸਾਲ ਦਾ, ਤੇ ਜੇ ਕਹਿ ਤਾ ਵੀ ਆਹ ਨਹੀਂ ਹੋਵੇਗਾ ਤਾਂ ਨਹੀਂ ਹੋਵੇਗਾ, ਠੀਕ ਹੈ ਜੀ। ਬਾਕੀ ਆਪਦੀ ਤਸੱਲੀ ਹੈਗੀ ਆ ਬਿਲਕੁਲ। ਹਵਾਨਾ ਹਜੇ ਖਾਲੀ ਤੇ ਇੱਕ ਅੱਧਾ ਦਿਨ ਨਹੀਂ ਆਪਾਂ ਕਰ ਸਕਦੇ, ਤੇ ਬਾਕੀ ਤੁਸੀਂ ਬਿਲਕੁਲ ਭਰਿਆ ਭਾਂਡਾ ਜਦੋਂ ਵੀ ਆ ਮਾਰਨਿੰਗ ਆਓ, ਸ਼ਾਮ ਨੂੰ ਆਓ, ਆਪਦਾ ਤੋਰ ਕੇ ਤਸੱਲੀ ਨਾਲ ਤੁਸੀਂ ਵੀ ਵੇਖ ਸਕਦੇ ਜੀ। ਕਿਸੇ ਪਾਸਿਓਂ ਕੋਈ ਸ਼ੱਕ ਹੋਵੇ ਤੇ ਤੁਸੀਂ ਆਪਦਾ ਕੱਢ ਸਕਦੇ ਜੀ। ਆਹ ਲਓ। ਤੇ ਦੁੱਧ ਜਿਹੜਾ ਤਕਰੀਬਨ ਹੈਗਾ ਦੋਸਤੋ ਪਾਏ ਦਾ ਤਕਰੀਬਨ 10 11 ਲੀਟਰ 12 ਲੀਟਰ ਤੁਸੀਂ ਨਾਰਮਲੀ ਚੋ ਸਕਦੇ ਜੀ। ਐਡੇ ਪਸ਼ੂ ਨੂੰ ਜਿਹੜਾ ਦੋਸਤੋ ਇੰਨਾ ਦੁੱਧ ਕੁਛ ਨਹੀਂ ਆਉਂਦਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਝੋਟੀ ਆ, ਉਹ ਵੀ ਬਾਈ ਹੋਰਾਂ ਦੇ ਕੋਲ ਸੇਲ ਆ। ਤੇ ਭਾਜੀ ਇਹਦੀ ਕੀ ਹੈਗੀ ਆ ਜਾਣਕਾਰੀ ਕਰੀਏ ਸ਼ੇਅਰ ਜੀ?
ਇਹ ਬਾਈ ਪਰਸੋਂ ਸੂਈ ਆ।
ਠੀਕ ਹੈ ਜੀ।
ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਨਾੜੂ ਨਾਲ ਬੱਚੇ ਦੇ।
ਠੀਕ ਹੈ ਜੀ।
ਤੇ 10 ਲੀਟਰ ਬੋਲਾ ਹੀ ਹੋਈ ਥੱਲੇ।
ਠੀਕ ਹੈ।
ਹਾਂਜੀ।
10 ਕਿਲੋ ਬੌਲੇ ਦੇ ਵਿੱਚ ਹੀ ਆ।
ਹਾਂਜੀ, 10 ਕਿਲੋ ਬੋਲੇ ਦੇ ਵਿੱਚ ਆ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਦੂਜਾ ਜੀ?
ਹਾਂਜੀ, ਸੂਆ ਦੂਜਾ।
ਦੂਜਾ ਸੂਆ ਤੇ ਪਰਸੋਂ ਦੀ ਸੂਈ ਆ। ਪਰਸੋਂ ਦੀ ਸੂਈ ਨਾ ਭਾਜੀ?
ਹਾਂਜੀ, ਪਰਸੋਂ ਸੂਈ।
ਬੱਚਾ ਮੇਲ ਆ ਫੀਮੇਲ ਆ ਜੀ?
ਮੇਲ ਕਾਫ ਕੱਟਾ।
ਕੱਟਾ ਜੀ, ਮੇਲ ਕਾਫ ਆ ਦੋਸਤੋ, ਇਸ ਦੇ ਨੀਚੇ ਵੀ ਕੱਟਾ ਹੈਗਾ।
ਹਾਂਜੀ।
ਠੀਕ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ। ਬਿਲਕੁਲ ਤੁਸੀਂ ਜ਼ਰੂਰ ਇੱਕ ਵਾਰੀ ਨਿਗਾਹ 'ਚ ਕੱਢ ਲਓ, ਮੈਂ ਤਸੱਲੀ ਦੇ ਨਾਲ ਦਿਖਾ ਦਿੰਦਾ। ਅੱਜ ਤੀਜਾ ਦਿਨ ਚੱਲ ਰਿਹਾ ਸਮਾਂ। ਆ ਲਓ, ਠੀਕ ਆ ਜੀ। ਬਾਕੀ ਝੋਟੀ ਆ ਦੋਸਤੋ, ਕੱਦ ਕਾਠ ਪੂਰਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਥਣ ਹਵਾਨਾ ਵੀ ਬਹੁਤ ਖੂਬਸੂਰਤ ਆ। ਆਹ ਦੇਖੋ, ਆਹ ਦੇਖੋ ਜੀ। ਠੀਕ ਆ, ਤੇ ਬਣਾਵਟ ਵੇਖੋਗੇ ਦੋਸਤੋ ਤੇ ਥਣ ਹਵਾਨੇ ਦੀ ਬਹੁਤ ਖੂਬਸੂਰਤ ਆ। ਬਿਲਕੁਲ ਧੁੰਨ ਤੋਂ ਜਿਹੜਾ ਸਟਾਰਟ ਹੋ ਗਿਆ ਪਿੱਛੇ ਸੂਹ ਤੱਕ ਦੀ ਲੇਵਟੀ ਆ ਜਿਹੜੀ ਦੋਸਤੋ ਤਿਆਰ ਆ। ਆਹ ਫੇਸ ਦੀ ਕੁਆਲਿਟੀ ਜੇ, ਬਿਲਕੁਲ ਸਿੰਗ ਦੋਸਤੋ, ਛੋਟਾ ਜਿਹਾ ਰਿੰਗ ਸਿੰਗ ਜੇ, ਜ਼ਰੂਰ ਨਿਗਾਹ ਚੋਂ ਕੱਢ ਲਓ। ਓਵਰਆਲ ਜਿਹੜੀ ਆ ਦੋਸਤੋ ਦਿੱਖ ਚੰਗੀ ਹੈਗੀ ਆ ਝੋਟੀ ਦੀ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਮੀਡੀਅਮ ਹਾਈਟ ਦੀ ਆਪਾਂ ਕਹਾਂਗੇ, ਬਿਲਕੁਲ ਵੱਡੀਆਂ ਮੱਝਾਂ ਵੱਡੀਆਂ ਝੋਟੀਆਂ ਦੇ ਵਿੱਚ ਜਿਹੜੀ ਹਾਈਟ ਆ ਇਸ ਦੀ ਗਿਣੀ ਜਾਂਦੀ ਆ। ਆਹ ਥਣ ਹਵਾਨਾ ਵੇਖੋ, ਬਿਲਕੁਲ ਜਿਹੜਾ ਦੋਸਤੋ ਤਕਰੀਬਨ ਵੇਖੋਗੇ ਤੁਸੀਂ ਤਾਂ ਗਿੱਠ ਗਿੱਠ ਦੀਆਂ ਵਿਰਲਾਂ ਵਿੱਥਾਂ ਹੈਗੀਆਂ ਨੇ ਝੋਟੀ ਦੇ ਥਣਾਂ ਦੇ ਵਿੱਚ, ਡਿਫਰੈਂਸ ਜਿਹੜਾ ਹੈਗਾ ਪੂਰਾ। ਆਹ ਕਰੋ ਚੈੱਕ। ਠੀਕ ਹੈ ਭਾਜੀ। ਤੇ ਬਾਈ ਜੀ ਬਾਕੀ ਚਵਾ ਚਵੂ ਕਿੱਦਾਂ ਦਾ ਲੱਗਾ ਜੀ?
ਚਵਾ ਇੱਕ ਨੰਬਰ ਬਾਈ ਜੀ।
ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ?
ਕੋਈ ਭੂਰ ਛੱਟਾ, ਸਾਰੀ ਆਪਣੀ ਗਰੰਟੀ ਜੀ।
ਓਕੇ ਜੀ, ਓਕੇ।
ਹਾਂਜੀ।
ਲਓ ਵੀ ਮੱਲੋ ਵੀ ਮਾਰ ਲਓ ਇੱਕ ਵਾਰੀ ਤੁਸੀਂ ਝਾਤ, ਝੋਟੀ ਦਾ ਕੱਦ ਕਾਠ ਪੂਰਾ ਹੈਗਾ ਤੇ ਜਿੰਨਾ ਉੱਪਰੋਂ ਕੱਦ ਕਾਠ ਆ ਦੋਸਤੋ, ਹਵਾਨੇ ਲੇਵਟੀ ਵਾਲੇ ਪਾਸਿਓਂ ਅਡਰ ਦੀ ਕੁਆਲਿਟੀ ਵੱਲੋਂ ਵੀ ਜਿਹੜੀ ਬਿਲਕੁਲ ਭੁਲੇਖੇ ਕੱਢ ਹੈਗੀ ਆ। ਇੱਕ ਵਾਰੀ ਆਪਾਂ ਬਾਹਰ ਕੱਢ ਕੇ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ। ਠੀਕ ਆ ਵਰਿੰਦਰ ਵੀਰੇ, ਇਹਦਾ ਕਿੰਨਾ ਕੁ ਮੁੱਲ ਆ ਜੀ, ਡਿਮਾਂਡ ਕਿੰਨੀ ਕੁ?
ਇਹਦਾ ਮੁੱਲ ਬਾਈ ਜੀ ਭਾਵੇਂ 90,000 ਕਰਾ ਲਓ, ਭਾਵੇਂ 95 ਕਰਾ ਲਓ, ਇਹ 85,000 ਦੀ ਝੋਟੀ ਐਂਡ ਦੇ ਦਾਂਗੇ।
ਹਾਂਜੀ ਜੀ। 85,000 ਦੇ।
ਹਾਂਜੀ।
ਕੋਈ ਉਹਦੇ 'ਚ ਵੀ ਗੁੰਜਾਇਸ਼ ਹੈਗੀ ਆ?
ਗੁੰਜਾਇਸ਼ ਕੋਈ ਥੋੜਾ ਬਹੁਤਾ ਮਾਣ ਤਾਣ ਨਹੀਂ ਹੋਊਗਾ ਜੀ।
ਘਰੇ ਆ ਜਾਂਦਾ।
ਹਾਂਜੀ, ਘਰੇ ਆ ਮਾਨ।
ਠੀਕ ਆ।
ਹਾਂਜੀ।
85,000 ਜਿਹੜੀ ਆ ਦੋਸਤੋ ਡਿਮਾਂਡ ਹੈਗੀ ਆ। ਮੁੱਲ ਵੀਰਾਂ ਦਾ ਭਾਵੇਂ 90 ਕਰਾ ਲਓ, ਪਰ 85,000 ਲੈ ਦੇ ਆ। ਤੇ ਮਾਣ ਤਾਣ ਜਿਹੜੀ ਗੁੰਜਾਇਸ਼ ਆ ਕੋਈ 200-400 ਦੀ ਆ, ਉਹ ਘਰੇ ਵਿਜ਼ਿਟ ਜਦੋਂ ਤੁਸੀਂ ਕੀਤੀ ਤਸੱਲੀ ਕਰ ਲਿਓ। ਪਹਿਲਾਂ ਸੌਦੇ ਦੇ ਵਿੱਚ ਕੀ ਹੁੰਦਾ ਵੀ ਪਹਿਲਾਂ ਤਸੱਲੀ ਕਰ ਲਿਓ, ਚਵਾਈ ਕਰ ਲਿਓ ਇੱਕ ਟਾਈਮ। ਹਜੇ ਬੌਲੇ ਦੇ ਵਿੱਚ ਅੱਜ ਤੀਜਾ ਦਿਨ ਹੋ ਗਿਆ ਬੌਲੇ ਦੇ ਵਿੱਚ ਚੱਲ ਰਹੀ ਨੂੰ ਝੋਟੀ ਨੂੰ, ਤੇ ਸੈਕਿੰਡ ਟਾਈਮਰ ਹੈਗੀ ਆ, ਦੂਜਾ ਸੂਆ, ਸੈਕਿੰਡ ਲੈਕਟੇਸ਼ਨ ਦੇ ਵਿੱਚ।
ਤੇ 85,000 ਦੇ ਵਿੱਚ ਜਿਹੜੀ ਆ ਲੈ ਦੇ ਹੋਵੇਗੀ, ਠੀਕ ਹੈ ਜੀ। ਤੇ ਬਾਕੀ ਵਰਿੰਦਰ ਵੀਰ ਜੀ, ਇੱਕ ਨੰਬਰ ਜਿਹੜੇ ਸੰਪਰਕ ਜ਼ਰੂਰ ਦੱਸ ਦਈਏ।
ਨੰਬਰ 9855852566 ਹੈ ਜੀ।
ਠੀਕ ਹੈ ਜੀ, ਇੱਕੋ ਨੰਬਰ ਹੀ ਆਪਣੇ ਕੋਲ ਚੱਲਦਾ ਨਾ ਜੀ?
ਹਾਂ, ਇੱਕੋ ਨੰਬਰ WhatsApp ਚੱਲਦਾ ਇਸੇ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਕੀ ਹੁੰਦਾ ਵੀ ਕਈ ਵਾਰ ਹੁਣ ਜਿਹੜੀ ਚਵਾਈ ਆ ਇਹਨਾਂ ਪਸ਼ੂਆਂ ਦੀ ਆ, ਮਾਰਨਿੰਗ ਟਾਈਮ ਹੋ ਚੁੱਕੀ ਆ ਤੇ ਆਪਾਂ 11 ਵਜੇ ਜਿਹੜੀ ਵੀਡੀਓ ਸ਼ੂਟ ਕਰਦੇ ਪਏ ਆ ਤੇ ਤਕਰੀਬਨ 5-6 ਵਜੇ ਜਿਹੜੀ ਚਵਾਈ ਆ ਉਹ ਮਾਰਨਿੰਗ ਟਾਈਮ ਆਪਣਾ ਨਾਰਮਲੀ ਹਰ ਇੱਕ ਕਿਸਾਨ ਵੀਰ, ਜ਼ਿਮੀਂਦਾਰ ਵੀਰ ਤੇ ਕਰ ਲੈਂਦੇ ਆ।
ਧਾਰਾਂ ਮਾਰਨੀਆਂ ਤਾਂ ਮਾਰ ਦਿੰਦੇ।
ਆਪਾਂ ਇੱਕ ਵਾਰੀ ਧਾਰਾਂ ਮਾਰ ਕੇ ਬਾਈ ਜੀ ਇਹਨੂੰ ਚੈੱਕ ਕਰਵਾ ਦਈਏ ਜੀ। ਹਾਂਜੀ, ਆ ਜਾਓ, ਆ ਜਾਓ ਜੀ।
ਹਾਂਜੀ ਹਾਂਜੀ, ਕਰਾ।
ਸੋ ਦੋਸਤੋ, ਪਹਿਲੇ ਨੰਬਰ, ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਆ ਤੇ ਬਿਲਕੁਲ ਆਪਾਂ ਧਾਰਾਂ ਮਾਰ ਕੇ ਜਿਹੜੀ ਚੈੱਕ ਪਾਸ ਕਰਵਾ ਦੇਣੀ ਆ ਚਾਰੇ ਥਣਾਂ ਦੀ। ਚਵਾਈ ਪ੍ਰੋਪਰ ਤੁਸੀਂ ਦੇਖੋਗੇ ਤਾਂ ਦੋਸਤੋ ਬੌਲੇ ਦੇ ਵਿੱਚ ਬਾਈ ਹੋਰਾਂ ਕਿਹਾ ਸੀ ਵੀ 10 ਕਿਲੋ ਜਿਹੜਾ ਬੌਲਾ ਹੈਗਾ ਇਸ ਟਾਈਮ। ਤੇ ਬਾਕੀ ਜਿਹੜੀ ਚਵਾਈ ਤਾਂ ਪ੍ਰੋਪਰ ਕਰ ਲਈ ਸੀ ਮਾਰਨਿੰਗ ਟਾਈਮ। ਹੁਣ ਫਿਲਹਾਲ ਜਿਹੜੀ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਪਾਸ ਆ ਧਾਰਾਂ ਮਾਰ ਕੇ ਜ਼ਰੂਰ ਦਿਖਾ ਦੇਣੀ ਆ। ਤੇ ਦੁੱਧ ਜਿਹੜਾ ਦੋਸਤੋ ਭਾਵੇਂ 13 ਲੀਟਰ ਚੋਲਿਓ ਚਾਹੇ 14 ਚੋਲਿਓ, ਸੇਵਾ ਦਾ ਬਾਕੀ ਹੋ ਸਕਦਾ ਵੀ ਤੁਸੀਂ ਵਧੇਰੇ ਦੁੱਧ ਵੀ ਲੈ ਸਕਦੇ ਹੋ ਇਸ ਝੋਟੀ ਤੋਂ। ਆਹ ਵੇਖੋ ਜੀ, ਅਗਲੇ ਥਣਾਂ ਦਾ ਜਿਹੜਾ ਚਵਾ ਦੇਖ ਲਓ ਜੀ, ਆਹ ਲਓ।
ਪੋਲੀ ਬਾਈ ਬਹੁਤ ਜ਼ਿਆਦਾ।
ਠੀਕ ਹੈ ਜੀ, ਆਹ ਦੇਖੋ ਜੀ, ਬਿਲਕੁਲ ਐਨ ਰੂੰ ਵਾਂਗੂ ਜਿਹੜੇ ਕਹਿ ਲਈਏ ਨਾ ਵੀ ਦੋਸਤੋ, ਐਨ ਰੂੰ ਵਰਗੀ ਜਿਹੜੀ ਪੋਲੀ ਆ। ਤੇ ਆਹ ਮਗਰਲੇ ਥਣਾਂ ਦਾ ਜਿਹੜਾ ਚਵਾ ਆਹ ਕਰੋ ਚੈੱਕ। ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਚੰਗਾ ਸੋਹਣਾ ਚਵਾ ਲੱਗਾ ਹੈਗਾ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਫਸਟ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾਈ ਸੀਗੀ, ਥਰਡ ਟਾਈਮਰ ਹੈਗੀ ਆ, ਤੀਸਰੇ ਵਿਆਂਤ ਵਿੱਚ ਜਿਹੜੀ ਵਿਆਈ ਆ ਤੇ ਕੱਲ੍ਹ ਰਾਤ ਦੀ ਵਿਆਈ ਹੋਈ ਆ ਦੋਸਤੋ। ਪ੍ਰੋਪਰ ਜੇਰ ਦੀ ਜਿਹੜੀ ਵੀਡੀਓ ਹੈਗੀ ਮੈਂ ਨਾਲ ਜ਼ਰੂਰ ਚਲਾ ਦੂੰਗਾ ਕਿਉਂਕਿ ਕਿਸੇ ਵੀਰ ਨੂੰ ਕੋਈ ਡਾਊਟ ਨਾ ਰਵੇ। ਤੇ ਇਹ ਥਣਾਂ ਦੀ ਜਿਹੜੀ ਚੈੱਕ ਪਾਸ ਵੀ ਆਪਾਂ ਕਰਵਾ ਦੇਣੀ ਆ। ਬਾਕੀ ਆਨਲਾਈਨ ਸੌਦੇ ਨਾਲੋਂ ਦੋਸਤੋ ਕੀ ਹੁੰਦਾ ਵੀ ਆਨਲਾਈਨ ਸੌਦਾ ਵੀ ਤੁਸੀਂ ਕਰ ਲੈਂਦੇ ਹੋ, ਬਾਕੀ ਮੇਰਾ ਜਿਹੜੀ ਪਹਿਲ ਹੈਗੀ ਆ, ਪ੍ਰੈਫਰੈਂਸ ਮੈਂ ਇਹ ਚੀਜ਼ ਨੂੰ ਦਊਂਗਾ ਵੀ ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ ਤਸੱਲੀ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਆ ਕੋਈ ਵੀ ਪਸ਼ੂ ਦਾ ਸੌਦਾ ਕਰਨਾ ਉਸ ਤੋਂ ਬਾਅਦ ਆ ਜੀ।
ਠੀਕ ਹੈ ਜੀ, ਬਿਲਕੁਲ ਚਵਾਈ ਚੰਗੀ ਹੈ ਦੋਸਤੋ ਦੋਨਾਂ, ਮੱਝ ਦੀ ਵੀ ਚਵਾਈ ਚੰਗੀ ਹੈ, ਝੋਟੀ ਵੀ ਵਿਖਾਈ ਦੋਸਤੋ ਬਹੁਤ ਵਧੀਆ ਚੰਗੀ ਚੈੱਕ ਪਾਸ ਹੈਗੀਆਂ ਨੇ। ਤੇ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਵੀਡੀਓ ਸਕਰੀਨ ਦੇ ਨੀਚੇ ਚੱਲਦੇ ਆਪਾਂ ਕਰ ਦਿੰਦੇ ਆ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।